Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਤਰਨਤਾਰਨ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਪੰਜਾਬ ਦੇ ਡਾਇਰੈਕਟਰ ਜਸਬੀਰ ਸਿੰਘ ਸੋਰ ਸਿੰਘ ਵਾਲੇ ਤਰਨਤਾਰਨ ਏਸੀ ਦਫ਼ਤਰ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਨੇ ਦੱਸਿਆ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੀ ਅਗਵਾਈ ਹੇਠ ਇੱਕ ਅਹਿਮ ਮੀਟਿੰਗ ਬੁਲਾਈ ਗਈ ਸੀ, ਜਿਸ ਵਿੱਚ ਪੰਜਾਬ ਅੰਦਰ ਬਿਜਲੀ ਦਾ ਬਕਾਇਆ ਵੱਡੀਆਂ-ਵੱਡੀਆਂ ਨਿੱਜੀ ਕੰਪਨੀਆਂ, ਫੈਕਟਰੀਆਂ, ਵੱਖ-ਵੱਖ ਵਿਭਾਗਾਂ ਅਤੇ ਘਰਾਂ ਦੇ ਬਿਜਲੀ ਦੇ ਬਿੱਲ ਬਕਾਇਆ ਲੈਣ ਵਾਲੇ ਖੜ੍ਹੇ ਹਨ। ਉਹਨਾਂ ਵਾਸਤੇ ਪੰਜਾਬ ਸਰਕਾਰ ਨੇ ਨਵੀਂ ਸਕੀਮ ਸ਼ੁਰੂ ਕੀਤੀ ਹੈ, ਜੋ ਹੁਣ ਤੱਕ ਤੁਸੀਂ ਬਿਜਲੀ ਦਾ ਬਕਾਇਆ ਚਾਰ ਕਿਸ਼ਤਾਂ ਵਿੱਚ ਦੇ ਸਕਦੇ ਹੋ। ਇਸ ਸਕੀਮ ਵਿੱਚ ਵਿਆਜ ਦਰ ਵੀ ਘੱਟ ਹੋ ਸਕਦਾ ਹੈ। ਇਸੇ ਤਰ੍ਹਾਂ ਕਿਸਾਨ ਵੀਰਾਂ ਨੂੰ ਅਪੀਲ ਕੀਤੀ ਗਈ ਹੈ ਕਿ ਝੋਨੇ ਤੇ ਬਾਸਮਤੀ ਦੀ ਪਰਾਲੀ ਤੇ ਨਾੜ ਨੂੰ ਅੱਗ ਨਾ ਲਗਾਈ ਜਾਵੇ। ਇਸੇ ਤਰ੍ਹਾਂ ਜਲਦੀ ਹੀ ਝੋਨੇ ਤੇ ਬਾਸਮਤੀ ਦੀ ਸਰਕਾਰੀ ਖਰੀਦ ਸ਼ੁਰੂ ਹੋਣ ਜਾ ਰਹੀ ਹੈ। ਉਸ ਨੂੰ ਲੈ ਕੇ ਪੰਜਾਬ ਦੀਆਂ ਦਾਣਾ ਮੰਡੀਆਂ ਵਿੱਚ ਬਿਜਲੀ ਦੀ ਸਪਲਾਈ ਪੱਖੋਂ ਮੁਕੰਮਲ ਤੌਰ ਤੇ ਪ੍ਰਬੰਧ ਕਰ ਲਏ ਗਏ ਹਨ। ਦਾਣਾ ਮੰਡੀਆਂ ਵਿੱਚ ਬਿਜਲੀ ਸਪਲਾਈ ਰਾਤ ਦਿਨ ਜਾਰੀ ਰਹੇਗੀ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਜਲਦੀ ਹੀ ਬਿਜਲੀ ਬੋਰਡ ਵਿੱਚ ਨਵੀਆਂ ਭਰਤੀਆਂ ਕਰਵਾਉਣ ਜਾਣ ਬਾਰੇ ਫੈਸਲਾ ਲਿਆ ਜਾਵੇਗਾ। ਅਖੀਰ ਵਿੱਚ ਉਹਨਾਂ ਨੇ ਦੱਸਿਆ ਕਿ ਪੰਜਾਬ ਦੇ ਵੱਖ-ਵੱਖ ਵਿਭਾਗਾਂ ਵੱਲ ਬਿਜਲੀ ਦਾ ਬਕਾਇਆ ਹੁਣ ਤੱਕ 35 ਕਰੋੜ ਰੁਪਏ ਲੈਣ ਵਾਲੇ ਪਏ ਹਨ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅੱਜ ਤਰਨਤਾਰਨ ਸਾਡੇ ਸਰਕਲ ਦੇ ਦਫ਼ਤਰ ਦੇ ਵਿੱਚ ਇੱਥੇ ਵੈਸੇ ਚਲੋ ਹੋਰ ਕੰਮ ਸੀ ਤੇ ਇੱਥੇ ਆਏ ਆ। ਆਪਣੇ ਐਕਸੀਅਨ ਸਾਹਿਬ, ਸਾਡੇ ਐਸਈ ਸਾਹਿਬ ਤਾਂ ਕਿਤੇ ਉਹਨਾਂ ਦੀ ਮੀਟਿੰਗ ਹੀ ਹੋ ਗਏ ਨੇ। ਤੇ ਵੇਖੋ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਬਿਜਲੀ ਬੋਰਡ ਦੇ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ ਜਿਹੜਾ ਪੀਐਸਪੀਸੀਐਲ ਨੇ ਇੱਕ ਫੈਸਲਾ ਲਿਆ ਵੀ ਜਿੰਨੇ ਵੀ ਆਊਟਸਟੈਂਡਿੰਗ ਹੈ ਜੀ, ਠੀਕ ਹੈ, ਭਾਵੇਂ ਉਹ ਸਰਕਾਰੀ ਦਫ਼ਤਰਾਂ ਵੱਲ ਸਾਡੇ ਡਿਪਾਰਟਮੈਂਟ ਜਿਹੜੇ ਉਹਨਾਂ ਵੱਲ ਆ, ਭਾਵੇਂ ਆਮ ਪਬਲਿਕ ਜਿਹੜੀ ਆ ਉਹਨਾਂ ਵੱਲ ਬਕਾਇਆ ਜਾਂ ਇੰਡਸਟਰੀ ਵੱਲ ਜਿਹੜਾ ਬਕਾਇਆ, ਠੀਕ ਆ, ਉਹਦੇ ਵਾਸਤੇ ਅਸੀਂ OTS scheme ਜਿਹੜੀ ਲਿਆਂਦੀ ਆ, ਜਿਹਦੇ ਵਿੱਚ ਕਾਫੀ ਜਿਹੜੇ ਸਾਡੇ ਕੰਜ਼ਿਊਮਰ ਆ ਉਹਨਾਂ ਨੂੰ ਬੜਾ ਵੱਡਾ ਫਾਇਦਾ ਹੋਊਗਾ। ਤੇ ਇਹ ਵਨ ਟਾਈਮ ਜਿਹੜੀ ਸੈਟਲਮੈਂਟ ਆ ਹੋਊਗੀ, ਠੀਕ ਆ। ਇਹਦੇ ਵਿੱਚ ਜਿਹੜਾ ਇੰਟਰਸਟ ਆ ਉਹ ਸਿੰਪਲ ਲੱਗੂਗਾ, ਠੀਕ ਆ। ਤੇ ਉਹਨਾਂ ਦੀ ਜਿਹੜੀ ਟੋਟਲ ਜਿਹੜੀ ਰਕਮ ਆ ਬਕਾਇਆ, ਉਹਦੀਆਂ ਵੀ ਜਿਹੜੀਆਂ ਕਿਸ਼ਤਾਂ ਦੇ ਵਿੱਚ ਉਹ ਪੈਸੇ ਦੇ ਸਕਦੇ ਆ। ਤੇ ਇਹਦੇ ਨਾਲ ਕਾਫੀ ਰਾਹਤ ਜਿਹੜੀ ਆ ਸਾਡੇ ਕੰਜ਼ਿਊਮਰ ਜਿਹੜੇ ਆ ਉਹਨਾਂ ਨੂੰ ਕਾਫੀ ਵੱਡੀ ਰਾਹਤ ਜਿਹੜੀ ਆ ਇਹ ਸਾਡੇ ਬਿਜਲੀ ਬੋਰਡ ਵੱਲੋਂ ਦਿੱਤੀ ਗਈ ਆ।
ਇਹ ਸਕੀਮ?
ਇਹ ਵੇਖੋ ਜੀ, ਚੱਲੂਗੀ, ਅਜੇ ਤਾਂ ਹੋਣੀ ਸ਼ੁਰੂ ਹੋਈ ਆ, ਆਹ ਸਤੰਬਰ ਦੇ ਮਹੀਨੇ ਹੀ, ਤੇ ਚੱਲੇਗੀ ਅਜੇ ਮਤਲਬ ਵੀ ਕੋਈ 3 ਮਹੀਨੇ ਹੋਰ ਜਿਹੜੀ ਆ ਉਹ ਦੇਵਾਂਗੇ ਇਹਨਾਂ ਨੂੰ।
ਕਿਸ
ਇਸ ਤਰ੍ਹਾਂ ਜਿਸ ਤਰ੍ਹਾਂ ਜਿੰਨੀ ਕਿਸੇ ਦੀ ਅਮਾਉਂਟ ਹੈ ਜੀ, ਉਹਦੇ ਹਿਸਾਬ ਨਾਲ ਜਿਹੜੀਆਂ ਚਾਰ ਕਿਸ਼ਤਾਂ ਜਿਹੜੀਆਂ ਕਰਾਂਗੇ। ਦੇਖੋ, ਵਿਆਜ ਅੱਧਾ ਰਹਿ ਜਾਣਾ ਜੀ, ਜੇ 18% ਆ ਤੇ ਕਈ ਥਾਵਾਂ ਤੇ 9% ਵੀ ਲੱਗਣਾ, ਕਈ ਥਾਵਾਂ ਤੇ 10% ਜਿਹੜਾ ਉਹ ਲੱਗਣਾ।
ਕਿੰਨਾ ਕੁ ਬਕਾਇਆ ਪੰਜਾਬ ਰਾਜ ਬਿਜਲੀ ਬੋਰਡ ਦਾ ਜਿਹੜਾ ਵੀ ਵੱਖ ਵੱਖ ਅਦਾਰਿਆਂ ਤੋਂ ਜਾਂ ਹੋਰ ਕਸਟਮਰ ਤੋਂ ਲੈਣਾ ਬਕਾਇਆ ਰਹਿ ਗਿਆ?
ਵੇਖੋ, ਇਹ ਬਕਾਇਆ ਤਾਂ ਜਿਹੜਾ ਸਾਡੇ ਟੋਟਲ ਜਿਹੜਾ ਹੈਗਾ, ਜਿਹੜੇ ਡੋਮੈਸਟਿਕ ਹੈ ਜੀ, ਉਹ ਵੀ ਕਾਫੀ ਵੱਡਾ ਜੀ, ਠੀਕ ਆ, ਤੇ ਇੰਡਸਟਰੀਅਲ ਵੀ ਕਾਫੀ ਆ, ਤੇ ਜਿਹੜੇ ਸਾਡੇ ਸਰਕਾਰੀ ਜਿਹੜੇ ਸਾਡੇ ਅਦਾਰੇ ਆ ਉਹਨਾਂ ਵੱਲ ਵੀ ਹੈਗਾ। ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਸਰਕਾਰੀ ਜਿਹੜੇ ਡਿਪਾਰਟਮੈਂਟ ਆ ਉਹਨਾਂ ਨੂੰ ਵੀ, ਵੀ ਉਹ ਵੀ ਇਹ ਜਿਹੜੀ ਇਹ ਸਕੀਮ ਹੈ ਇਹਦਾ ਵੱਧ ਤੋਂ ਵੱਧ ਜਿਹੜਾ ਫਾਇਦਾ ਲੈਣਾ ਚਾਹੀਦਾ।
ਕਿੰਨਾ ਕੁ ਬਕਾਇਆ ਲਗਭਗ ਤੁਹਾਨੂੰ?
ਇਹ ਕੋਈ ਹੋਣਾ ਜੀ ਆਪਣਾ ਜਿਹੜੇ ਸਰਕਾਰੀ ਅਦਾਰੇ ਆ ਉਹਨਾਂ ਵੱਲ ਤਾਂ ਹੈਗਾ ਜੀ 3500-3600 ਕਰੋੜ ਹੈਗਾ।
35-36।
ਹਾਂ।
ਇੱਕ ਵੇਖਣ 'ਚ ਆਇਆ ਵੀ ਜਿਹੜਾ ਹੁਣ ਗਰਮੀ ਸੀਜ਼ਨ ਲੰਘ ਗਿਆ, ਹੁਣ ਜਿਹੜਾ ਝੋਨੇ ਦਾ ਸੀਜ਼ਨ ਆ ਜਿਹੜਾ ਆ ਰਿਹਾ ਮੰਡੀਆਂ 'ਚ, ਮੰਡੀਆਂ ਲੈ ਕੇ ਜਿਹੜਾ ਕਿ ਬਿਜਲੀ ਮੁਲਾਜ਼ਮ ਕਾਫੀ ਘੱਟ ਪਾਈ ਜਾ ਰਹੀ, ਉਹਦੇ ਬਾਰੇ ਕੀ ਪ੍ਰਬੰਧ ਕੀਤੇ ਗਏ ਅੱਗੋਂ?
ਨਹੀਂ ਨਹੀਂ, ਵੇਖੋ, ਮੰਡੀਆਂ ਦੇ ਵਿੱਚ ਤਾਂ ਸਪਲਾਈ ਦਾ ਅੱਗੇ ਵੀ ਹਰ ਸੀਜ਼ਨ ਜਦੋਂ ਆਪਣਾ ਪੈਡੀ ਦਾ ਸੀਜ਼ਨ ਹੁੰਦਾ ਜਾਂ ਮਤਲਬ ਹੁਣ ਪੈਡੀ ਆ ਰਹੀ ਹੈ ਜੀ, ਠੀਕ ਆ, ਤੇ ਪੂਰੇ ਪ੍ਰਬੰਧ ਹੁੰਦੇ ਆ ਜੀ, ਬਿਜਲੀ ਤੇ ਸਪਲਾਈ ਦਿੱਤੀ ਜਾਂਦੀ ਹੈ ਉਹਨਾਂ ਨੂੰ ਦਿਨ ਰਾਤ ਜਿਹੜੀ ਰੈਗੂਲਰ ਦਿੱਤੀ ਜਾਂਦੀ ਹੈ।
ਇੱਕ ਕਿਸਾਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਜਿਹੜੇ ਪਰਾਲੀ ਨੂੰ ਅੱਗ ਲਾਉਂਦੇ, ਜਿਸ ਤਰ੍ਹਾਂ ਪਰਾਲੀ ਤੋਂ ਕਈ ਹਾਦਸੇ ਹੋ ਜਾਂਦੇ, ਜਾਨਲੇਵਾ ਵੀ ਹੁੰਦੀ ਹੈ, ਇਹਨਾਂ ਬਾਰੇ ਤੁਹਾਡਾ ਕੀ ਰਾਏ ਹੈ?
ਵੇਖੋ, ਇਹ ਤਾਂ ਸਰਕਾਰਾਂ ਵੀ ਬੇਨਤੀ ਕਰ ਰਹੀਆਂ ਜੀ, ਠੀਕ ਆ, ਪੰਜਾਬ ਸਰਕਾਰ ਵੀ ਜਿਹੜੀ ਪੂਰੀ ਆਪਣਾ ਸਬਸਿਡੀ ਜਿਸ ਤਰ੍ਹਾਂ ਦੇ ਰਹੇ ਆ ਜੀ ਵੱਖ-ਵੱਖ ਸੰਦਾਂ ਤੇ ਕਿ ਪਰਾਲੀ ਨੂੰ ਅੱਗ ਨਾ ਲਾਓ, ਠੀਕ ਆ। ਹੋਰ ਸਮਾਜਿਕ ਧਾਰਮਿਕ ਜਥੇਬੰਦੀਆਂ ਵੀ, ਮਤਲਬ ਵੀ ਇਹ ਤਾਂ ਆਪਣਾ ਸਾਰਿਆਂ ਦਾ ਫਰਜ਼ ਆ। ਮੈਂ ਸਮਝਦਾ ਵੀ ਹਰ ਇਨਸਾਨ ਨੂੰ ਆਪਾਂ ਜੇ ਆਪਾਂ ਵੇਖੋ ਇੱਥੇ ਜ਼ਿੰਦਗੀ ਜਿਹੜੀ ਆਪਾਂ ਜੀ ਰਹੇ ਹਾਂ, ਜੇ ਆਪਾਂ ਨੂੰ ਚੰਗਾ ਵਾਤਾਵਰਨ ਆਪਾਂ ਚਾਹੁੰਦੇ ਹਾਂ ਵੀ ਸਾਫ਼ ਜਿਹੜਾ ਹਵਾ ਪਾਣੀ ਜਿਹੜਾ ਸਾਫ਼ ਹੋਵੇ ਸਾਡਾ, ਫਿਰ ਮੈਂ ਤਾਂ ਆਪਣੇ ਕਿਸਾਨ ਭਰਾਵਾਂ ਨੂੰ ਇਹੋ ਬੇਨਤੀ ਕਰਦਾ ਕਿ ਜਿਹੜਾ ਪਰਾਲੀ ਨੂੰ ਅੱਗ ਬਿਲਕੁਲ ਨਾ ਲਾਈ ਜਾਵੇ, ਠੀਕ ਹੈ। ਤੇ ਇਹਦਾ ਜਿਸ ਤਰ੍ਹਾਂ ਹੁਣ ਆਪਣੇ ਸੁਪਰ ਸੀਡਰ ਆ ਗਿਆ ਜੀ, ਬੇਲਰ ਆ ਪਰਾਲੀ ਇਕੱਠੀ ਕਰਨ ਵਾਸਤੇ, ਤੇ ਉਹਦੀ ਵਰਤੋਂ ਕਰਕੇ ਤੇ ਜਾਂ ਤਾਂ ਉਹਦੀਆਂ ਗੱਠਾਂ ਬਣਾ ਕੇ ਉਹਨਾਂ ਨੂੰ ਬਾਹਰ ਕੱਢ ਲਿਆ ਜਾਵੇ ਜਾਂ ਉਹਨੂੰ ਵਾਹ ਕੇ ਜ਼ਮੀਨ ਦੇ ਵਿੱਚ ਹੀ ਜਿਹੜਾ ਰਲਾ ਕੇ, ਇੱਕ ਤਾਂ ਵੇਖੋ ਉਹਦਾ ਰਲਾਉਣ ਦਾ ਇਹ ਫਾਇਦਾ ਵੀ ਉਹ ਖਾਦ ਬਣਦੀ ਆ, ਠੀਕ ਆ। ਤੇ ਇਹ ਤਾਂ ਮੈਂ ਬੇਨਤੀ ਕਰਦਾ ਸਾਰੇ ਭਰਾਵਾਂ ਨੂੰ, ਆਪਣੇ ਕਿਸਾਨ ਵੀਰਾਂ ਨੂੰ ਕਿ ਪਰਾਲੀ ਬਿਲਕੁਲ ਨਾ ਸਾੜਨ, ਇਹਦੇ ਵਿੱਚ ਆਪਣਾ ਹੀ ਨੁਕਸਾਨ ਹੈ।